ਹਾਂਜੀ ਦੋਸਤੋ, ਆਹ ਆਪਾਂ ਨੇ ਮੰਗਾਇਆ ਜੀ ਸਰਹਿੰਦ ਵਾਲੇ ਵੀਰਾਂ ਤੋਂ ਸਮਾਨ ਜੀ। ਆਹ ਪੈਕਿੰਗ ਦੇ ਵਿੱਚ ਆਇਆ ਜੀ ਵਧੀਆ। ਜੇ ਮੇਰੇ ਕਿਸੇ ਵੀਰ ਨੇ ਮੰਗਾਉਣਾ ਜੀ, ਮੰਗਾ ਸਕਦਾ ਜੀ। 2-3 ਦਿਨਾਂ ਦੇ ਵਿੱਚ ਪਹੁੰਚਾ ਦਿੰਦੇ ਨੇ ਜੀ। ਆਹ ਤੁਹਾਨੂੰ ਦਿਖਾਉਂਦੇ ਆ ਜੀ ਆਪਣੇ ਆਹ ਸਵਰਾਜ ਦੀਆਂ ਜੀ ਚੀਰੀਆਂ ਡਾਊਨ ਹੋ ਰਹੀਆਂ ਜੀ ਸਪਿੰਡਲ ਵਾਲੀਆਂ। ਆਹ ਦੇਖੋ ਜੀ, ਇੱਕ ਆਰਮ ਹੈ ਜੀ, ਇੱਕ ਲੱਠ ਹੈ ਇਹ। ਆਹ ਦੇਖੋ ਜੀ, ਆਰਮ ਹੈ ਜੀ, ਇਹ ਕੱਟ ਵਾਲੀ ਆਰਮ ਆਉਣ ਲੱਗ ਗਈ ਜੀ ਹੁਣ 17-18 ਮਾਡਲ ਤੋਂ ਬਾਅਦ। ਇੱਕ ਆਹ ਲੱਠ ਮੰਗਾਈ ਹੈ ਜੀ। ਜੇ ਕਿਸੇ ਮੇਰੇ ਵੀਰ ਨੇ ਮੰਗਾਉਣੀ ਹੈ ਜੀ, ਕੋਈ ਸਮਾਨ ਮੰਗਾ ਸਕਦਾ ਜੀ, ਫਰਾਡ ਵਾਲਾ ਕੰਮ ਨਹੀਂ ਹੈਗਾ ਜੀ, ਸਿਰੇ ਦਾ ਕੰਮ ਹੈ ਜੀ। ਆਹ ਦੇਖੋ, ਫਿਟਿੰਗ ਜੀ ਐਨ ਸਿਰੇ ਦੀ ਆਉਂਦੀ ਹੈ ਜੀ। ਇਹਦੀ ਸਾਰੀ ਢਿੱਲ ਢੁੱਲ ਖਤਮ ਹੋ ਗਈ ਜੀ, ਪੂਰਾ ਓਰੀਜਨਲ ਕੰਮ ਬਣ ਗਿਆ ਜੀ ਇਹ।
ਵੀਰ, ਆਪਾਂ ਨੇ ਵੀਰ ਨੂੰ ਸਪਿੰਡਲ ਭੇਜਿਆ ਸੀਗਾ ਤੇ ਆਰਮ ਭੇਜੀ ਸੀ। ਫਿਟਿੰਗ ਬਹੁਤ ਵਧੀਆ ਆਈ ਹੈ, ਵੀਰ ਨੇ ਤਾਰੀਫ ਕੀਤੀ ਹੈ। ਵੀਰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੇ ਵਧੀਆ ਤਰੀਕੇ ਨਾਲ ਵੀਡੀਓ ਬਣਾ ਕੇ ਭੇਜੀ ਹੈ। ਜੇ ਸਾਡਾ ਕੋਈ ਵੀ ਵੀਰ ਸਮਾਨ ਮੰਗਾਉਣਾ ਚਾਹੁੰਦਾ ਹੋਵੇ, ਮੰਗਾ ਸਕਦਾ ਹੈ। ਦੇਖੋ, ਵੀਰ ਜੀ ਨੇ ਵੀ ਕਿਹਾ ਵੀ ਸਮਾਨ।